ਹਾਂਜੀ, ਅੱਜ ਆਪਾਂ ਪਹੁੰਚੇ ਹੋਏ ਹਾਂ parmeshwar ਦਵਾਰ। Guru Gobind Singh Ji ਦਾ ਜਨਮ ਦਿਨ ਮਨਾ ਰਹੇ ਨੇ ਬਾਬਾ ਜੀ dhadrian wali। ਦੇਖੋ ਕਿੰਨਾ ਇਕੱਠ ਆ, ਕਿੰਨੀ ਜ਼ਿਆਦਾ ਸੰਗਤ ਆ ਗਈ। ਆਪਾਂ ਵੀ ਗੱਡੀ ਪਾਰਕਿੰਗ ਚ ਲਾਈ ਜਾਂਦੇ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਰਾਣੇ ਦਾ ਫਿਰ। ਆਪਾਂ ਤਾਂ ਕੀ ਭਾਅ ਲੱਗਾ ਸੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤ ਨੂੰ ਬੇਨਤੀ, ਆਪੋ ਆਪਣੀ ਜਗ੍ਹਾ ਤੇ ਬੈਠ ਜਾਵੋ। ਇੱਕ ਯੂਕੇ ਤੋਂ ਜਥਾ ਆਇਆ ਕੀਰਤਨ ਕਰਨ ਵਾਸਤੇ, ਇੱਥੇ ਸੀ ਸਿੰਘ ਸਟੇਜ ਦੇ ਕੋਲ। ਤੇ ਯੂਕੇ ਤੋਂ ਜਥਾ ਆਇਆ ਕੀਰਤਨ ਕਰਨ ਵਾਸਤੇ, ਉਹਨਾਂ ਨੂੰ ਬੇਨਤੀ ਪਾਗ ਲੈ ਕੇ ਸਟੇਜ ਤੇ ਪਰ ਕੁਰਸੀ ਦੀ ਪਾਵਨ ਹਜ਼ੂਰੀ ਵਿੱਚ ਜਾ ਕੇ ਬੈਠੋ। ਤੇ ਮੈਂ ਜਥੇ ਵਾਲੇ ਸਿੰਘਾਂ ਨੂੰ ਬੇਨਤੀ ਕਰਾਂ ਕਿ ਉਹ ਵੀ ਸਟੇਜ ਤੇ ਆ ਜਾਣ। ਖਾਲਸਾ। ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਇੱਕ ਮਿੰਟ।
ਦੋਵੇਂ ਲੰਗਰ ਜਾਂਦੇ ਨੇ ਪਹਿਲਾਂ।
ਇੱਧਰ ਨਹੀਂ ਹੋਣਾ ਜਿਹੜੀ, ਇੱਧਰ ਹੀ ਹੋਊ ਲੜੇ ਲੰਗਰ ਫਿਰ।
ਆਹ ਦੇ ਲੰਗਰ, ਆਹ ਦੇ ਲੰਗਰ ਇੱਧਰ ਤੁਸੀਂ ਰੋਟੀ ਰਾਟੀ ਖਾਂਦੇ ਨੇ ਹੁਣ ਖਾਂਦੇ ਨੇ। ਕੀ ਕਹਿੰਦਾ ਸਮਾਨ ਤਾਂ ਉੱਧਰ ਹੀ ਵੱਡੇ ਨੇ ਕਰਨਾ ਸਭ ਕਿੱਡਾ ਬੰਦਾ ਅਰਬਾਂ ਰੁਪਏ ਲਾ ਦੇ। ਉਹ ਪਤਾ ਨਹੀਂ ਕੁਛ ਵਧੀਆ ਚੀਜ਼ ਹੈ ਫਿਰ।
ਬਹੁਤ ਲੰਗਰ ਹੈ। ਵਾਹਿਗੁਰੂ।
ਚਲੋ ਚਲੋ ਉਧਰ ਹੀ।
ਆਲੂ ਦੇ ਲੰਗਰ ਤੋਂ ਚਾਹ ਪੀਣ ਲੱਗ ਗਏ।
ਥੋੜੀ ਜਗ੍ਹਾ ਬਣਾ ਲਓ ਵੀਰ, ਜਗ੍ਹਾ ਉੱਪਰ ਦੀ ਘੁੰਮੋ ਭਾਜੀ।
ਠੀਕ ਠੀਕ ਠਾਕ ਰਾਜੀ?
ਸਤਿ ਸ਼੍ਰੀ ਅਕਾਲ ਸਰ।
ਠੀਕ ਠੀਕ।
ਵਿੱਚ ਆਏ ਨੇ parmeshwar ਦਵਾਰ ਪਹੁੰਚਣ ਤੇ ਉਹਨਾਂ ਨੂੰ ਵੀ ਜੀ ਆਇਆਂ, ਧੰਨਵਾਦ। ਸੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਇਹ ਅੱਜ ਦੇ ਦਿਨ ਦਾ parmeshwar ਦਵਾਰ ਤੇ ਗੁਰਮਤਿ ਸਮਾਗਮ ਰੱਖਿਆ ਗਿਆ ਜੀ। ਸੋ ਬਹੁਤ ਪਿਆਰ ਨਾਲ ਦੂਰ ਦੂਰ ਤੋਂ ਚੱਲ ਕੇ ਸੰਗਤਾਂ ਜੋ parmeshwar ਦਵਾਰ ਹਾਜ਼ਰੀਆਂ ਭਰ ਰਹੀਆਂ ਹਨ।
ਇੱਥੇ ਚਾਹ ਦੁੱਧ
ਸੋ ਆਉਣ ਵਾਲੇ
ਬਹੁਤ ਵਧੀਆ, ਸਿਰ ਭਾਰੇ ਨਾ ਹੋ ਜਾਣ ਕਿਤੇ। ਠੀਕ ਹੈ। ਹਾਂ, ਸ਼ੁਕਰ ਸ਼ੁਕਰ। ਕਿੱਥੋਂ ਆਏ ਤੁਸੀਂ?
ਲੁਧਿਆਣੇ ਤੋਂ ਜੀ।
ਹਾਂ ਹਾਂ, ਚਲੋ ਕਿਆ ਖਾਲਸਾ
ਬਸ
ਆ ਦੇ ਦੂ ਜੀ ਰਸਤਾ, ਦੇ ਦੂ ਜੀ ਰਸਤਾ।
ਮਹਾਰਾਜ।
ਤੈਨੂੰ ਲੱਖ ਲੱਖ ਸੀਸ ਨਿਵਾਵਾਂ, ਪਟਨੇ ਚ ਆਉਣ ਵਾਲਿਆ, ਕਿਉਂ ਨਾ ਦਸਵੇਂ ਪਿਤਾ ਦੇ ਗੁਣ ਗਾਵਾਂ।
ਪਟਨੇ ਚ ਆਉਣ ਵਾਲਿਆ, ਤੈਨੂੰ ਲੱਖ ਲੱਖ ਸੀਸ ਨਿਵਾਵਾਂ। ਪਟਨੇ ਚ ਆਉਣ ਵਾਲਿਆ, ਪਿਤਾ ਦੇ ਗੁਣ ਗਾਵਾਂ। ਪਟਨੇ ਚ ਆਉਣ ਵਾਲਿਆ, ਤੈਨੂੰ ਲੱਖ ਲੱਖ ਸੀਸ ਨਿਵਾਵਾਂ। ਪਟਨੇ ਚ ਆਉਣ ਵਾਲਿਆ,
ਤੈਨੂੰ ਲੱਖ ਲੱਖ ਸੀਸ ਨਿਵਾਵਾਂ, ਪਟਨੇ ਚ ਆਉਣ ਵਾਲਿਆ, ਤੈਨੂੰ ਲੱਖ ਲੱਖ ਸੀਸ ਨਿਵਾਵਾਂ ਪਟਨੇ ਚ ਆਉਣ ਵਾਲਿਆ।
ਤੈਨੂੰ ਲੱਖ ਲੱਖ ਸੀਸ ਨਿਵਾਵਾਂ, ਪਟਨੇ ਚ ਆਉਣ ਵਾਲਿਆ। ਤੈਨੂੰ ਲੱਖ ਲੱਖ ਸੀਸ ਨਿਵਾਵਾਂ, ਪਟਨੇ ਚ ਆਉਣ ਵਾਲਿਆ।
ਲੋਚਦਾ ਤਰਸਦੀਆਂ ਤੇਰਿਆਂ ਦਿਦਾਰਿਆਂ ਨੂੰ, ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦਿਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ, ਹਾਂਜੀ ਤੇਰਿਆਂ ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦਿਦਾਰਿਆਂ। ਪਟਨਾ ਸਾਹਿਬ ਦੀ ਧਰਤੀ ਤੇ ਲੰਮਾ ਸਫ਼ਰ ਕਰਕੇ ਪੈਦਲ ਚੱਲ ਕੇ ਗਿਆ। ਹੁਣ ਜਦੋਂ ਹੀ ਵੜਿਆ ਅੰਦਰ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚਦਾ ਹੈ ਤੇ ਜਾ ਕੇ ਇਹਨੇ ਜਿੱਥੇ ਸਾਲਸਰਾਏ ਜੌਹਰੀ ਦੀ ਹਵੇਲੀ ਸੀ, ਜਿੱਥੇ ਹੁਣ ਹਰਿਮੰਦਰ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ, ਉੱਥੇ ਪਹੁੰਚ ਗਿਆ। ਤੇ ਗੇਟ ਅੱਗੇ ਬੈਠ ਕੇ ਭੀਖਣ ਸ਼ਾਹ ਫਕੀਰ ਨੇ ਅਲਖ ਜਗਾਈ। ਅੰਦਰੋਂ ਮਾਮਾ ਕਿਰਪਾਲ ਚੰਦ ਜੀ ਆਏ ਤੇ ਆ ਕੇ ਆਖਣ ਲੱਗੇ, ਜੀ ਦੱਸੋ ਫਕੀਰ ਜੀ। ਕਹਿੰਦੇ ਜੀ ਮੈਂ ਆਪਣਾ ਦੱਸਿਆ ਕਿਹੜੇ ਇਲਾਕੇ ਚੋਂ ਕਿੱਥੋਂ ਆਇਆ, ਕਿੰਨਾ ਸਫ਼ਰ ਕੀਤਾ ਹੈ, ਦੱਸੋ ਕੀ ਚਾਹੀਦਾ? ਕੱਪੜੇ ਲਿਆ ਦਿੰਨੇ ਆ, ਕੋਈ ਮਾਇਆ ਲਿਆ ਦਿੰਨੇ ਆ, ਕੋਈ ਇੱਥੇ ਬੜੇ ਆ ਰਹੇ ਨੇ, ਵਧਾਈਆਂ ਦੇ ਰਹੇ ਨੇ ਤੇ ਖੁਸ਼ੀਆਂ ਲੈ ਲੈ ਕੇ ਜਾ ਰਹੇ ਨੇ। ਕਿਸੇ ਨੂੰ ਅੰਨ ਮਿਲ ਰਿਹਾ, ਕਿਸੇ ਨੂੰ ਧਨ ਮਿਲ ਰਿਹਾ, ਕਿਸੇ ਨੂੰ ਕੱਪੜੇ ਦਿੱਤੇ ਜਾ ਰਹੇ ਹੈ, ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ? ਭੀਖਣ ਸ਼ਾਹ ਫਕੀਰ ਕਹਿਣ ਲੱਗਾ, ਗੁਰਮੁਖੋ ਮੈਂ ਏਡੀ ਦੂਰੋਂ ਆਟਾ ਲੈਣ ਜਾਂ ਮੈਂ ਦਾਣੇ ਲੈਣ ਥੋੜਾ ਆਇਆ, ਨਾ ਮੈਨੂੰ ਪੈਸੇ ਦੀ ਲੋੜ ਹੈ, ਮੈਂ ਏਡੀ ਦੂਰੋਂ ਆਇਆ। ਕਹਿੰਦੇ ਫਿਰ ਤੁਹਾਨੂੰ ਚਾਹੀਦਾ ਕੀ ਹੈ? ਕਹਿੰਦੇ ਬਸ ਇੱਕੋ ਹੀ ਇੱਛਾ ਹੈ। ਕਹਿੰਦੇ ਕੀ? ਕਹਿੰਦੇ ਦੀਦਾਰ ਕਰਾ ਦਿਓ। ਕਹਿੰਦੇ ਦੀਦਾਰਾਂ ਵਾਲੇ ਤੇ ਗਏ ਹੋਏ ਐ ਅਸਾਮ, ਉਹਦੇ ਬੜਾ ਲੰਮਾ ਟਾਈਮ ਲੱਗਣਾ ਉਹਨਾਂ ਨੂੰ ਆਉਣ ਉੱਤੇ, ਹੁਣ ਪਤਾ ਨਹੀਂ ਸਾਲ ਨੂੰ ਆਉਣਗੇ, ਦੋ ਸਾਲਾਂ ਨੂੰ ਆਉਣਗੇ। ਉਹ ਤੇ ਅਸਾਮ ਨੇ, ਜਿੱਥੇ ਇੱਥੇ ਤੱਕ ਆ ਗਏ ਫਿਰ ਅੱਗੇ ਚਲੇ ਜਾਓ। ਉਹ ਕਹਿੰਦੇ ਉਹਨਾਂ ਦੇ ਦੀਦਾਰ ਨਹੀਂ, ਉਹ ਤੇ ਕੀਤੇ ਨੇ ਪਹਿਲਾਂ ਵੀ, ਅੱਗੇ ਵੀ ਕਰਾਂਗੇ। ਕਹਿੰਦੇ ਫੇਰ? ਕਹਿੰਦੇ ਜਿਹੜੇ ਅਜੇ ਹੁਣੇ ਹੁਣੇ ਦੁਨੀਆ ਤੇ ਆਏ ਨੇ, ਮੈਂ ਉਹਨਾਂ ਦੇ ਦੀਦਾਰ ਕਰਨਾ ਹੈ। ਗੋਬਿੰਦ ਰਾਏ ਜੀ ਮਾਮਾ ਕਿਰਪਾਲ ਚੰਦ ਜੀ ਕਹਿਣ ਲੱਗੇ ਵੀ ਅਜੇ ਤੱਕ ਤੇ ਕਿਸੇ ਨੂੰ ਅਸੀਂ ਮਿਲਾਇਆ ਨਹੀਂ ਕੋਈ। ਜਿਹੜੇ ਅੰਮ੍ਰਿਤ ਛਕ ਕੇ ਆਏ ਆ ਉਹਨਾਂ ਨੂੰ ਆ ਜਾਣ ਦਿਓ ਹੌਲੀ ਹੌਲੀ, ਫਿਰ ਰਸਤਿਆਂ ਦੇ ਵਿੱਚ ਹੀ ਬਹਾ ਲਿਓ। ਜਿਹੜੇ ਜਿਹੜੇ ਸਿੰਘ ਸਜੇ ਹੋ, ਜਿਹੜੇ ਜਿਹੜੇ ਪਿੰਡਾਂ ਚੋਂ ਆਏ ਹੋ, ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਜੀ ਆਇਆਂ ਨੂੰ, ਓ ਜੀ ਆਇਆਂ ਨੂੰ, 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 ਓ ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ। ਆਓ ਆਓ ਖਾਲਸਾ ਜੀ, ਆਓ ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ ਨੂੰ। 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 ਗੱਜ ਕੇ ਆਓ ਖਾਲਸਾ ਜੀ। ਬਹੁਤ ਬਹੁਤ ਮੁਬਾਰਕਾਂ। ਜਿਵੇਂ ਜਕਾਰੇ ਲੱਗਣ, ਆਪਣੀ ਖੁਸ਼ੀ ਦਾ ਇਜ਼ਹਾਰ ਸੰਗਤ ਵਿੱਚ ਇਦਾਂ ਹੀ ਹੁੰਦਾ, ਅੰਦਰ ਦਾ ਉਬਾਲ ਇਦਾਂ ਹੀ ਹੈ ਜਕਾਰਾ। ਹੁਣ ਇੰਨੇ ਲਾਵਾਂਗੇ ਸਮਾਂ ਨਹੀਂ, ਐਦਾਂ ਬਾਹਾਂ ਸਿੱਧੀਆਂ ਤੇ ਗੱਜ ਕੇ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਰਾਜ ਕਰੇਗਾ ਦੇਖ ਪੰਥ ਕੀ, ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਰਾਜ ਕਰੇਗਾ ਦੇਖ ਤੇਗ ਪੰਥ ਕੀ, ਪੰਥ ਕੀ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਹੁਤ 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 ਵਧਾਈਆਂ।
ਇੰਦਰ ਸਿੰਘ ਜੀ ਯੂ ਐਸ ਏ ਤੋਂ, ਸਰਦਾਰ ਰਾਜਨ ਜੀ ਕੈਨੇਡਾ ਤੋਂ ਤੇ ਉਹਨਾਂ ਦੇ ਬੇਟਾ ਜੀ ਵੀ, ਉਹ ਵੀ ਨਾਲ ਆਏ ਨੇ, ਉਹ ਵੀ ਆਪਣਾ ਸਨਮਾਨ ਭਾਈ ਸਾਹਿਬ ਜੀ ਤੋਂ ਸਟੇਜ ਤੇ ਪ੍ਰਾਪਤ ਕਰਨ ਜੀ। ਸਰਦਾਰ ਦਿਲਪ੍ਰੀਤ ਸਿੰਘ ਸਿਆਟਲ ਯੂ ਐਸ ਏ ਤੋਂ, ਸਰਦਾਰ ਪ੍ਰਿਤਪਾਲ ਸਿੰਘ ਪਾਣੀਪਤ ਤੋਂ, ਸਰਦਾਰ ਅਭੈ ਸਿੰਘ ਢਿੱਲੋਂ ਗਿੱਦੜਬਾਹਾ ਤੋਂ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਸਰਦਾਰ ਸੁਖਦੀਪ ਸਿੰਘ ਕੁਰੂਕਸ਼ੇਤਰ ਤੋਂ, ਸਰਦਾਰ ਰਜਿੰਦਰ ਸਿੰਘ ਫਰੀਦਾਬਾਦ ਤੋਂ ਤੇ ਹਨੀ ਜੀ ਵੀ ਪਹੁੰਚੇ ਨੇ ਕਲਕੱਤਾ ਤੋਂ, ਉਹਨਾਂ ਨੂੰ ਵੀ ਬੇਨਤੀ ਹੈ ਉਹ ਵੀ ਆਪਣਾ ਸਨਮਾਨ ਸਟੇਜ ਤੇ ਪਹੁੰਚ ਕੇ ਪ੍ਰਾਪਤ ਕਰਨ। ਬੋਲੇ ਸੋ ਨਿਹਾਲ। ਕਰਮ ਹੀਣ ਮਨਮੁਖ ਦੁਖ ਪਾਵੇ, ਕਰਮ ਹੀਣ ਮਨਮੁਖ ਦੁਖ ਪਾ। ਤਨ ਰੂਪ ਜੀ ਮਨ ਤਨ ਰੂਪ ਤਜ ਲਾਜ ਲੋਕਾਨੀ। ਸੁਨ ਸਖੀਏ ਪ੍ਰਭ ਮਿਲਣ ਨਿਸਾਨੀ, ਸੁਨ ਸਖੀਏ ਪ੍ਰਭ ਮਿਲਣ ਨਿਸਾਨੀ। ਬਿਨੋ ਕਰੀ ਜੇ ਜਾਣਾ ਦੂਰ,
ਬਿਨੋ ਕਰੀ ਜੇ ਜਾਣਾ, ਜੇ ਜਾਣਾ ਦੂਰ।
ਬਾਬਾ ਮਨਿੰਦਰ ਸਿੰਘ ਉਹਨਾਂ ਨੂੰ ਬੇਨਤੀ ਹੈ, ਪੰਜ ਪਿਆਰਿਆਂ ਦਾ ਸਨਮਾਨ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦਾ ਵੀ ਕਰਦਾ। ਬਾਬਾ ਜਗਤਾਰ ਸਿੰਘ ਜੀ ਆ ਜਾਓ ਤੁਸੀਂ ਸਟੇਜ ਤੇ, ਤੇ ਆਪਣੇ ਉਹਨਾਂ ਦਾ ਵੀ ਸਨਮਾਨ, ਭਾਈ ਸਾਹਿਬ ਜੀ ਕਥਾ ਦਾ ਸਨਮਾਨ ਆਏ ਹੋਏ, ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇ।
ਭਾਈ ਪ੍ਰਭੂ ਸਿੰਘ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਆਹ ਦੋ ਸੱਜਣਾ ਦੇ ਨਾਮ ਲਿਖੇ ਨੇ, ਸਰਦਾਰ ਸਰਵੈਲ ਸਿੰਘ। ਜਿਹੜੇ ਜਿਹੜੇ ਸਿੰਘ ਵੀ ਅੰਮ੍ਰਿਤ ਵਾਸਤੇ ਪ੍ਰੇਰਦੇ ਨੇ, ਦੱਸਣ ਨਾਮ ਆਪਣੇ, ਉਹਨਾਂ ਦਾ ਸਨਮਾਨ ਅਸੀਂ ਸਟੇਜ ਤੋਂ ਕਰਿਆ ਕਰੀਏ। ਜਿਹੜੇ ਜਿਹੜੇ ਸੱਜਣ ਸੰਗਤ ਨੂੰ ਪ੍ਰੇਰਣਾ ਦੇਣ ਪਿੰਡਾਂ ਵਿੱਚ, ਇੱਕ ਦੋ ਚਾਰ ਦਸ ਨੂੰ ਕਿਸੇ ਨੂੰ ਪ੍ਰੇਮ ਦੇ ਨਾਲ ਜੋੜੋ ਤੇ ਵੱਧ ਤੋਂ ਵੱਧ ਹੈ। ਆ ਵੇਖੋ ਜੀ, ਬੱਚੀ ਹੈ ਕਿਸੇ ਦੀ, ਧਿਆਨ ਨਾਲ ਦੇਖੋ, ਮਾਤਾ ਪਿਤਾ ਗਵਾਚ ਗਏ ਆ, ਬੱਚੀ ਸਾਡੇ ਕੋਲ ਹੈ। ਬੇਨਤੀ ਹੈ ਜੀ ਆ ਕੇ ਤੁਧਿਆ ਗਿਆ ਅਰਦਾਸ ਹਮਾਰੀ ਜੀਉ ਤੈਨੂੰ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ।